ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਤਾਂ ਮਿੱਤਰੋ, ਬੈਲਾ ਦੇ ਸੂਣ ਚ ਰਹਿ ਗਏ ਚਾਰ ਕੁ ਦਿਨ, ਬਸ ਚਾਰ ਕੁ ਦਿਨ ਰਹਿ ਗਏ ਬਈ। ਰੱਬ ਸੁੱਖ ਰੱਖੇ, ਵਧੀਆ ਸੂ ਪਏ ਬਈ, ਸਾਰੇ ਬੱਚੇ ਸਹੀ ਸਲਾਮਤ ਆਉਣ ਇਹਦੇ ਬਾਹਰ ਵਿਚਾਰੀ ਦੇ, ਹਨਾ। ਤੇ ਬਾਕੀ ਬਈ ਤੁਹਾਨੂੰ ਪਾਵਾਂਗੇ ਅਪਡੇਟ ਜਿੱਦਣ ਸੂ ਪਈ। ਆ ਬਈ ਕੇਰਾਂ ਬੈਲਾ, ਨੋ, ਹਟ ਜਾ ਬੈਲਾ, ਬੱਚਾ ਉਹ, ਉਹਨੂੰ ਕੁਛ ਨਹੀਂ ਕਹਿਣਾ ਨਾ। ਬੈਲਾ ਉਰਾ, ਬੈਲਾ ਬੱਚਾ ਹੈਗਾ, ਕੱਲ ਨੂੰ ਤੇਰੇ ਵੀ ਬੱਚੇ ਆਉਣੇ ਆ, ਟਿਕ ਜਾ। ਆ ਜਾਓ ਵੀ ਬਾਹਰ, ਭੱਜਿਓ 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 ਭੱਜਿਓ, ਸ਼ਾਬਾਸ਼। ਆਇਆ ਵੀ ਸੁਲਤਾਨ, ਆਇਆ ਬਾਹਰ ਆਇਆ, ਚੱਲ ਚੱਲ ਚੱਲ, ਸ਼ਾਬਾਸ਼। ਖੜ ਜਾ ਬੈਲਾ, ਖੜ ਜਾ। ਆ ਜਾਓ ਵੀ ਛੋਟੂ, ਤੁਸੀਂ ਵੀ ਆ ਜਾਓ। ਓਏ ਆ ਜਾਓ ਯਾਰ, ਆਇਓ ਬੈਲਾ। ਨੋ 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 ਨੋ। ਆ ਜਾਓ ਵੀ ਟਰਕੀ, ਤੁਸੀਂ ਵੀ ਆ ਜਾਓ। ਉਹ ਤੇਰੀ ਦੇਖੀ ਡੇਗੇਂਗੀ ਬੈਲਾ ਯਾਰ। ਆ ਜਾਓ, ਉਧਰ ਚੱਲ, ਉਹਨਾਂ ਨੂੰ ਬਾਹਰ ਆ ਜਾਣ ਦੇ। ਆਜੋ, ਭੱਜੋ, ਆਜੋ ਬਈ ਆਜੋ, ਸ਼ਾਬਾਸ਼, ਵੈਰੀ ਗੁੱਡ। ਚਿੱਟੇ ਟਰਕੀਆਂ ਦਾ ਜੋੜਾ ਆ ਗਿਆ ਬਾਹਰ ਮਿੱਤਰੋ। ਕਮਾਨ, ਆਇਓ, ਭਜਾਓ, ਸ਼ਾਬਾਸ਼। ਉਹ ਨਾ ਬੈਲਾ ਨਾ ਯਾਰ, ਇਹ ਨਾ ਕਰ, ਸਿਆਣੀ ਬਣ ਜਾ, ਮਾਂ ਬਣਨ ਵਾਲੀਆਂ ਤੂੰ ਹੁਣ। ਉਹ ਆਂਡਾ ਪਿਆ ਦੇਖ, ਆਂਡਾ ਨਾ ਖਾ ਜੀ ਕਿਤੇ, ਰੁਕ ਜਾ। ਆਜੋ ਬਈ ਬਾਹਰ ਆਜੋ, ਆਂਡਾ ਚੱਕ ਲਈਏ। ਬੈਲਾ ਹਟ ਜਾ, ਚੱਲ ਬਈ ਬਾਹਰ, ਬਾਹਰ ਚੱਲ। ਆਹ ਆਂਡਾ ਚੱਕ ਲੈਨੇ ਆ ਬਈ ਆਪਾਂ। ਬੈਲਾ ਵੀ ਖਾ ਜਾਂਦੀ ਹੁੰਦੀ ਆ ਕੱਚੇ ਆਂਡੇ, ਇਹ ਵੀ ਨਹੀਂ ਛੱਡਦੀ ਹੈਗੀ, ਹਨਾ ਬੈਲਾ? ਆ ਜਾਓ ਵੀ ਦੋਨੇ ਆ ਜਾਓ। ਹਾਂ, ਤੂੰ ਬੜੇ ਦਿਨਾਂ ਬਾਅਦ ਦਿਖੀ ਆ, ਕਿੱਧਰ ਰਹਿਨੀ ਅੱਜ ਕੱਲ? ਆਜੋ ਬਾਹਰ ਆਜੋ, ਆਜੋ, ਭੱਜਿਓ, ਮਾਰੋ ਛਾਲਾਂ, ਆਜੋ ਆਜੋ ਆਜੋ। ਕੁਛ ਨਹੀਂ ਕਹਿੰਦੀ ਬੈਲਾ ਹੁਣ ਤੁਹਾਨੂੰ, ਬੈਲਾ ਸਿਆਣੀ ਹੋ ਗਈ। ਤਾਂ ਮਿੱਤਰੋ ਬਈ ਜਾਨਵਰ ਦਿੱਤੇ ਸਾਰੇ ਛੱਡ, ਮੋਟਰ ਦਿੱਤੀ ਚਲਾ ਬਈ, ਆਜੋ ਫਿਰ। ਹਾਂ ਵੀ ਰਾਵੀ, ਤੈਨੂੰ ਕਿਹਾ ਸੀ ਨਾ ਤੈਨੂੰ ਠੰਡਾ ਕਰੂੰਗਾ, ਆ ਜਾ ਫਿਰ, ਆ ਜਾ ਆ ਜਾ, ਤੇਰਾ ਲੇਵਾ ਧੋਈਏ। ਲੈ ਤੇਰੀ ਪੂਛ ਵੀ ਧੋ ਦਿੰਨੇ ਆ। ਆ ਜਾ ਇਧਰੋਂ ਆ ਜਾ, ਕਰਾਂਗੇ ਤੈਨੂੰ ਠੰਡੀ ਸੋਹਣੀਏ। ਹਾਂਜੀ, ਲੇਵਾ ਧੋਈਏ, ਲੇਵਾ ਕਰਦੀ ਆ ਬਈ ਵਾਰੀ ਵਾਰੀ ਅੱਗੇ ਵੀ ਲੇਵਾ ਧੋ। ਕੋਈ ਗੱਲ ਨਹੀਂ, ਤੇਰੇ ਪੈਰ ਪੂਰ ਸਾਰਾ ਕੁਝ ਧੋ ਦਿੰਨੇ ਆਗੇ, ਟੈਨਸ਼ਨ ਨਾ ਲੈ। ਲੈ ਲਾਡੋ ਆ ਜਾ, ਤੈਨੂੰ ਵੀ ਕਰਦੀ ਏ ਠੰਡੀ।
ਆ ਤਾਂ ਛੋਟੀ ਐ, ਇਹਨੂੰ ਤਾਂ ਰਹਿਣ ਦਿੰਨੇ ਆ ਹਨਾ, ਇਹਨਾਂ ਦੇ ਫਫਾਰਾ ਜਿਹਾ ਮਾਰ ਦਿੰਨੇ ਆ ਬੱਕਰੀਆਂ ਤੇ ਤੇ ਇਹਦੇ ਇਹ ਤਾਂ ਬਾਲੀ ਛੋਟੀ ਹੈਗੀ, ਬੱਕਰੀਆਂ ਦੇ ਫਫਾਰਾ ਜਿਹਾ ਮਾਰਤਾ। ਪਹਿਲਾਂ ਤੈਨੂੰ ਸੱਚ ਤੂੰ ਤਾਂ ਰਹਿ ਹੀ ਗਈ ਚੰਦਰੀਏ, ਤੈਨੂੰ ਤਾਂ ਸਭ ਤੋਂ ਵੱਧ ਲੋੜ ਹੈਗੀ। ਪਾਣੀ ਨਾ ਫੜ ਪੁੱਤ, ਪਾਣੀ ਨਾ ਫੜ। ਹਾਂ, ਐਂ ਖੜ ਜਾ ਸਿਆਣੀ ਬਣ ਕੇ। ਬਹੁਤ ਅੱਛੇ। ਹੁਣ ਤਾਂ ਆਪੇ ਹੀ ਖੜ ਜਾਂਦੀ ਆ ਬਈ ਨਹਾਉਣ ਵਾਸਤੇ ਗਰਮੀ 'ਚ। ਆ ਦੇਖ, ਆ ਕਿਵੇਂ ਚਰਦੀ ਆ, ਦੇਖੀ ਦੇਖੀ, ਆ ਵੀ ਦੇਖ ਕਿਵੇਂ ਜੀਭ ਦੇਖੀ ਕਿਵੇਂ ਚਲਾਉਂਦੀ ਆ। ਆ ਆ ਦੇਖ, ਆ ਆ ਚਾਤਰੋ ਆ ਚਲਾਉਂਦੀ ਆ ਜੀਭ, ਆ ਵੀ ਚਲਾਊਗੀ ਹਲੇ ਤਾਂ। ਇਹ ਇਹਦੀ ਜੀਭ ਕਣੀ ਦੇਖੀ ਜਾਂਦੀ ਆ। ਕਮਾਲ ਆ ਯਾਰ, ਆ ਚਾਹ ਕੇ ਖਾਂਦੀ ਆ। ਆਤਰੋ ਤੂੰ ਤੂੰ ਨਹੀਂ ਖਾਣੀ? ਆਤਰੋ ਕਹਿੰਦੀ ਮੈਂ ਨਹੀਂ ਖਾਂਦੀ ਬਈ, ਚਾਤਰੋ ਕਹਿੰਦੀ ਮੈਂ ਹੀ ਖਾਊਂਗੀ। ਦੇਖ ਕੇ ਮੈਂ ਚਲਾਉਂਦੀ ਆ ਮਸ਼ੀਨ ਵਾਂਗੂ ਜੀਭ। ਅੱਜ ਕਰਦੇ ਆਂ ਬਈ ਕਬੂਤਰਾਂ ਦੀ ਡੀਵਾਰਮਿੰਗ। ਇੱਧਰ ਘੋਲ ਲਈ ਆਪਾਂ ਦਵਾਈ, ਡੌਂਟਰ ਪਲੱਸ ਲਾਵਾਂਗੇ ਬਈ, ਤੇ ਦਵਾਈ ਘੋਲ ਲਈ, ਸ਼ੱਕਰ ਪਾ ਲਈ ਵਿੱਚ, ਦਵਾਈ ਤਿਆਰ ਆ। ਤੇ ਕਬੂਤਰ ਕੱਢ ਲਏ ਆਪਾਂ ਬਾਹਰ ਬਈ। ਤਾਂ ਬਈ ਸਾਰੇ ਕਬੂਤਰਾਂ ਨੂੰ ਦਵਾਈ ਲਾ ਕੇ ਫਿਰ ਜੋੜੇ ਲਾ ਕੇ ਫਿਰ ਛੱਡਾਂਗੇ ਬਈ। ਤੇ ਨਾਲੇ ਬਣਵਾ ਰੱਖੇ ਨੇ ਆਪਾਂ ਟੋਕਰੀ ਵਾਲੇ ਸਟੈਂਡ, ਤੇ ਨਾਲੇ ਬਈ ਖੁੱਡਿਆਂ ਦੀ ਵੀ ਕਰਤੀ ਸਫਾਈ। ਆ ਵੀ ਖੁੱਡਾ ਸਾਫ਼ ਹੋ ਗਿਆ ਵਧੀਆ, ਤੇ ਆ ਵੀ ਵਧੀਆ ਬਣ ਗਿਆ ਬਈ, ਆ ਵੀ ਜਮਾ ਨੀਟ ਐਂਡ ਕਲੀਨ ਹੋ ਗਿਆ। ਆਇਓ ਵੀ ਮਿੱਤਰੋ, ਫੜੀਏ ਕਬੂਤਰ ਤੇ ਪਾਈਏ ਪਿੰਜਰੇ ਦੇ ਅੰਦਰ ਤੇ ਲੈ ਕੇ ਚੱਲੀਏ ਬਾਹਰ ਇਹਨਾਂ ਨੂੰ।
ਵਿੱਚ ਤੋਂ ਬਈ ਸਾਡੇ ਕਬੂਤਰ ਥੋੜੇ ਜਿਹੇ ਬਾਹਰ ਉੱਥੇ ਗਏ।
ਬਾਹਰ ਨਾ ਕੱਢ।
ਐ ਨੀ ਪਤਾ ਇੱਥੇ ਕੱਢ ਕੇ ਲੋਟ ਲਾਉਣਗੇ ਥੋੜੇ ਜਿਹੇ ਐਡਮਿਟ ਕਰਕੇ ਪੈ ਸਕਦੇ ਨੇ, ਜਿਵੇਂ ਦੇ ਹਾਲਾਤ ਬਣੇ ਹੋਏ ਆ।
ਨਾ, ਬਾਹਰ ਨਹੀਂ ਕੱਢਦੇ, ਖੜਾ ਮੈਂ ਕੋਈ ਨਹੀਂ।
ਕਮਾਲ ਕਮਾਲ ਗੁੱਟਾ ਗੁੱਟਦੇ ਬਈ।
ਬਾਹਰ ਰਹਿ ਗਏ ਇੱਕ ਦੋ, ਤਿੰਨ ਚਾਰ ਰਹਿ ਗਏ। ਆ ਦੋ ਰਹਿ ਗਏ, ਇੱਕ ਰਹਿ ਗਿਆ, ਆ ਗਏ ਸਾਰੇ। ਟੇਢਾ ਕਰਕੇ ਕੱਢਣਾ ਪਊ ਹਨਾ ਕਿ ਆ ਨਹੀਂ ਆਜੂ ਪਰ।
ਇੱਥੇ ਧਰ ਲਾ ਕੁਰਸੀ ਕੋਲੇ। ਕਬੂਤਰ ਕੱਢ ਲਏ ਬਈ ਸਾਰੇ ਬਾਹਰ, ਹੁਣ ਛੱਡਦੇ ਆ ਲਾ ਕੇ ਦਵਾਈ, ਉਹ ਪਿੰਜਰੇ 'ਚ ਪਾਈ ਚੱਲਾਂਗੇ। ਲਓ ਜੀ, ਪਹਿਲੀ ਕਬੂਤਰੀ ਨੂੰ ਲਾਤੀ ਦਵਾਈ ਵੀਹ ਐਮ ਐਲ, ਸਾਰਿਆਂ ਨੂੰ ਵੀਹ ਵੀਹ ਐਮ ਐਲ ਲਾ ਕੇ ਛੱਡਾਂਗੇ। ਫਿਰ ਦੇਖਿਓ ਮਲੱਪ ਨਿਕਲਦੇ, ਐਡੇ ਐਡੇ ਨਿਕਲਣਗੇ ਬਈ ਸੁੰਡ ਕੀੜੇ, ਦਿਖਾਵਾਂਗੇ ਤੁਹਾਨੂੰ। ਕਿਰਾਂ ਬਾਹਰ ਨਿਕਲਣ ਦੋ ਯਾਰ। ਮੈਂ ਕਹਿੰਦਾ ਥੱਲੇ ਵਾਲੇ ਚ ਨਾ ਆਪਾਂ ਛੱਡੀ ਚੱਲੀਏ, ਥੱਲੇ ਵਾਲੇ ਚ ਵਧੀਆ ਪਤਾ ਲੱਗ ਜੂਗਾ ਸੁੰਡਾਂ ਦਾ।
ਤੇ ਬਿੱਠਾ ਮਾਰਨੇ ਥੱਲੇ ਛੱਡਣੀ ਪੈਣੀ।
ਹੋਰ ਉੱਤੋਂ ਇੱਕ ਦੂਜੇ ਤੇ ਬਿੱਠਾ ਮਾਰਨਗੇ।
ਨਹੀਂ, ਕੋਈ ਨਹੀਂ, ਥੱਲੇ ਛੱਡੀ ਬਿੱਠਾ ਮਾਰੋ।
ਇਹਨੂੰ ਵੀ ਲੱਗ ਗਈ। ਕੱਢਦੇ ਅੱਜ ਇਹਨਾਂ ਦੇ ਕੀੜੇ ਸਾਰਿਆਂ ਦੇ। ਹਾਂ ਵੀ ਤੇਰੇ ਕਿੱਡਾ ਕੁ ਕੀੜਾ ਓਏ ਚਿੱਟੀਆਂ ਅੱਖਾਂ ਵਾਲਿਆ, ਥੋੜੇ ਟਾਈਮ ਤੱਕ ਕੱਢਦੀ, ਠੀਕ ਆ। ਬਾਕੀ ਬਈ ਆ ਡੀਵਾਰਮਿੰਗ ਵਾਲੀ ਦਵਾਈ ਦੇ ਵਿੱਚ ਪਾਇਆ ਆਪਾਂ ਇੱਕ ਪਾਵਰ ਜੈਲ ਪਾਈ ਆ, ਇੱਕ ਹਾਈਟੈਕ ਪਾਈ ਆ, ਦੋ ਦਵਾਈਆਂ ਮਿਕਸ ਕਰੀਆਂ ਨੇ ਤੇ ਇੱਕ ਡਾਂਟਰ ਪਲੱਸ ਹੋ ਗਈ ਹੈ ਨਾ। ਤਿੰਨ ਦਵਾਈਆਂ ਨੇ ਟੋਟਲ, ਤਿੰਨ ਦਵਾਈਆਂ ਦਾ ਪਾਣੀ ਬਣਾਇਆ ਬਈ ਪਾ ਕੇ ਸ਼ੱਕਰ। ਤੇ ਆਹ ਨਵੀਂ ਆਈ ਆ ਬਈ ਪਾਵਰ ਜੈਲ, ਆਹ ਦੇਖੋ ਆਹ ਨਵੀਂ ਪਾਵਰ ਜੈਲ ਆਈ ਆ, ਪਹਿਲਾਂ ਵਾਲੀ ਬੰਦ ਹੋ ਗਈ ਬਈ। ਇਹ ਜਮਾ ਦੀ ਮਾਂ ਵਰਗੀ ਆ ਹਨਾ। ਲਓ ਜੀ, ਇੱਕ ਰਹਿ ਗਿਆ ਬਈ ਲਾਸਟ, ਬਾਕੀ ਸਾਰਿਆਂ ਨੂੰ ਦਵਾਈ ਲਾਤੀ ਵੱਡੇ ਕਬੂਤਰਾਂ ਨੂੰ।
ਉਹ ਬੜਾ ਅੱਖਾਂ ਬਣ ਗਿਆ। ਅੱਠ ਨਹੀਂ ਤੈਨੂੰ।
ਪੱਠੇ ਤੇ ਪੱਠੀਆਂ ਆ ਵੀ ਪਾ ਲਏ ਬਈ ਜਾਲ 'ਚ। ਬਾਕੀ ਇਹਨਾਂ ਦਾ ਰਿਜ਼ਲਟ ਤੁਹਾਨੂੰ ਦਿਖਾਵਾਂਗੇ ਥੋੜੇ ਟਾਈਮ ਤੱਕ, ਦੇਖਿਓ ਨਿਕਲਦੇ। ਓਹ ਹੋ ਹੋ, ਨਿਕਲ ਗਿਆ, ਨਿਕਲ ਜਾਂਦਾ ਯਾਰ,
ਪਤਾ ਲੱਗ ਗਈ ਐਂ ਖੜਾ।
ਨਿਕਲ ਗਿਆ ਯਾਰ। ਚਲੋ ਕੋਈ ਨਹੀਂ, ਇਹ ਕਹਿੰਦਾ ਮੈਂ ਨਹੀਂ ਜੋੜਾ ਲਾਉਂਦਾ।
ਉਹ ਲਾ ਛਾਤਰੀ ਢਾਂਗੀ ਲਾ ਦੇ, ਕਈ ਵਾਰੀ ਆ ਹੋ ਗਿਆ।
ਲੱਗਿਆ ਕਿ ਨਾ?
ਹਾਂ, ਲੱਗੇ ਹੋਏ ਆ ਤਾਂ।
ਲੈ ਫੇਰ ਰਹਿ ਗਿਆ। ਚੱਲ ਕੋਈ ਨਾ, ਕਦੇ ਹਲ
ਚਲੋ ਧੱਕੇ ਨਾਲ ਹੀ ਰਹਿ ਗਿਆ ਇਹ ਤਾਂ। ਦਵਾਈ ਲੱਗੀ ਨੂੰ ਇੱਕ ਘੰਟਾ ਹੋ ਗਿਆ ਬਈ, ਤੇ ਹੁਣ ਤੁਹਾਨੂੰ ਰਿਜ਼ਲਟ ਦਿਖਾਉਣੇ ਆ ਘੰਟੇ ਬਾਅਦ ਦਵਾਈ ਦਾ ਕੀ ਰਿਜ਼ਲਟ ਆ। ਇੱਧਰ ਦੇਖੋ ਬਈ, ਆ ਕਬੂਤਰ ਨੇ ਹੁਣੀ ਹੁਣੀ ਕੱਢੀ ਆ ਹਰੇ ਬਾਈ, ਦੇਖੋ ਬਈ ਕਿੰਨੀ ਕੱਢੀ ਹੈਗੀ ਆ, ਪੋਟੇ ਚੋਂ ਕੱਢੀ ਆ ਬਈ, ਪੋਟੇ ਵਾਲੀ ਹਰੀ ਬਾਈ ਆ। ਉਧਰ ਦੇਖੋ ਆ ਬਿੱਠਾ ਮਾਰੀ ਜਾਂਦਾ। ਆਹ ਦੇਖੋ ਬਈ, ਆ ਕਿੱਡਾ ਸੁੰਡ ਪਿਆ। ਆਹ ਦੇਖੋ ਕਿੱਡੇ ਕਿੱਡੇ ਮਲੱਪ ਨਿਕਲੇ ਨੇ। ਆ ਹਰੇ ਬਾਈ ਆ ਪਏ, ਆਹ ਦੇਖੋ ਆਹ ਕਿੱਡਾ ਵੱਡਾ ਸੁੰਡ ਆ। ਆਹ ਪਏ, ਆਹ ਪਏ, ਆਹ ਹਰੀ, ਆਹ ਹਰੇ ਬਾਈ ਆ। ਬਾਲੇ ਵੱਡੇ ਵੱਡੇ ਸੁੰਡ ਕੱਢੇ ਨੇ ਬਈ। ਆਹ ਤਾਂ ਜਮੀ ਹੱਦ ਕਰਤੀ, ਇੰਨੀ ਹਰੇ ਬਾਈ ਇਕੱਠੀ ਮਾਰੀ ਬਈ ਕਬੂਤਰ ਨੇ। ਤਾਂ ਬਈ ਹੁਣ ਬਈ ਆ ਇਹਦੇ ਨਾਲ ਜਮਾ ਸੈੱਟ ਹੋ ਜਾਣਗੇ, ਅੰਦਰੋਂ ਫਰੈਸ਼ ਹੋ ਜਾਣਗੇ ਕਬੂਤਰ ਤੇ ਵਧੀਆ ਤੰਦਰੁਸਤ ਹੋ ਜਾਣਗੇ, ਫਿੱਟ ਹੋ ਜਾਣਗੇ। ਲਓ ਬਈ ਕਬੂਤਰ ਛੱਡਤੇ ਖੁੱਡੇ 'ਚ, ਦਵਾਈ ਲਾਤੀ, ਇੱਧਰਲੇ ਵੀ ਛੱਡਤੇ। ਉਹ ਤੇਰੀ ਪੈਰ ਫਸ ਗਿਆ ਓਏ ਕਬੂਤਰ ਦਾ ਪੈਣ ਦੇ ਯਾਰ। ਦੇਖੀ ਦੇਖੀ ਪੁੱਤ ਦੇਖੀ, ਬਸ ਬਸ ਬਸ, ਧਿਆਨ ਨਾਲ ਉਤਰਿਆ ਕਰੋ ਬੇਟਾ, ਐਂ ਕਾਹਤੋਂ ਕਰਦੇ ਹੁੰਦੇ ਹੋ? ਚਲੋ ਬਹਿ ਜਾਓ, ਸਾਰਿਆਂ ਨੂੰ ਲੱਗੀ ਬਈ ਦਵਾਈ। ਲਓ ਜੀ ਆਪਾਂ ਪਹੁੰਚ ਗਏ ਬਈ ਚੈਨੀ ਕੋਲੇ, ਮੰਘਾਣੀਆਂ ਪਿੰਡ ਬੋਹਾ ਦੇ ਕੋਲੇ। ਤਾਂ ਬਈ ਆਪਾਂ ਆਹ ਸਟੈਂਡ ਬਣਵਾਏ ਨੇ ਬਾਈ ਤੋਂ। ਦੋ ਸਟੈਂਡ ਪਹਿਲਾਂ ਬਣਵਾਏ ਸੀ, ਉਹ ਬਣਾਏ ਸੀ ਬਈ ਪਿੰਡ ਵਾਲੇ ਕਬੂਤਰਾਂ ਵਾਸਤੇ, ਜੱਸੀ ਹੋਰਾਂ ਨੇ ਹਨਾ ਉਹ ਰੱਖ ਲਏ ਸੀ। ਤੇ ਆਹ ਦੋ ਆਪਾਂ ਆਪਣੇ ਸੈਟਅਪ ਤੇ ਰੱਖਣੇ ਆ। ਇੱਕ ਆਹ ਪਿਆ ਸਟੈਂਡ ਬਈ, ਇੱਕ ਆਹ ਸੀ। ਬਾਕੀ ਇੱਧਰ ਬਈ ਡੋਲੀ ਤਿਆਰ ਕਰੀ ਜਾਂਦਾ ਅੰਦਰ ਹਨਾ। ਤੇ ਜਿਹਨੇ ਵੀ ਕਬੂਤਰਾਂ ਦਾ ਸਮਾਨ ਤਿਆਰ ਕਰਾਉਣਾ ਹੋਵੇ ਬਈ, ਤੁਹਾਨੂੰ ਬਾਈ ਦਾ ਨੰਬਰ ਦਿੰਨੇ ਆ। ਆਹ ਸੀ ਨੰਬਰ, ਸਕਰੀਨਸ਼ਾਟ ਲੈ ਲਓ ਬਈ। ਤੇ ਆਹ ਨੰਬਰ ਆ ਬਈ, ਮਾਨਸਾ ਏਰੀਆ, ਬੁਢਲਾਡਾ ਹੋ ਗਿਆ, ਜਿਵੇਂ ਬਠਿੰਡਾ ਏਰੀਆ ਹੋ ਗਿਆ ਹਨਾ, ਤਾਂ ਬਈ ਸਾਰੇ ਕਿਤੇ ਬਾਈ ਬਣਾ ਕੇ ਦਿੰਦਾਗਾ। ਡੋਲੀਆਂ ਹੋ ਗਈਆਂ, ਸਟੈਂਡ ਹੋ ਗਏ, ਲਟਰਮ ਪਟਰਮ, ਕਬੂਤਰਾਂ ਦਾ ਜੋ ਵੀ ਸਮਾਨ ਆ ਯਾਰ, ਪਿੰਜਰੇ ਪੁੰਜਰੇ A to Z ਸਾਰੀਆਂ ਚੀਜ਼ਾਂ ਬਣਾ ਕੇ ਦਿੰਦਾਗਾ ਤੇ ਨਾਲੇ ਰੇਟ ਵੀ ਜਾਇਜ਼ ਲੈਂਦਾ। ਇਹ ਆਪਾਂ ਹਜ਼ਾਰ ਹਜ਼ਾਰ ਰੁਪਏ 'ਚ ਇੱਕ ਇੱਕ ਸਟੈਂਡ ਤਿਆਰ ਕਰਾਇਆਗਾ, ਦੋ ਹਜ਼ਾਰ ਦੇ ਦੋ ਸਟੈਂਡ ਤਿਆਰ ਹੋਏ ਨੇ। ਤੇ ਬਾਕੀ ਬਈ ਸਟੈਂਡ ਵਧੀਆ ਬਣਾਏ ਨੇ। ਜੇ ਆਪਾਂ ਕੰਧ ਦੇ ਉੱਤੇ ਟੰਗ ਕੇ ਲਾਉਣਾ ਹਨਾ, ਤਾਂ ਬਈ ਆਹ ਦਿੱਤਾ ਆਪਸ਼ਨ ਬਾਈ ਨੇ, ਉਰੇ ਪੇਚ ਲਾ ਕੇ ਕੰਧ ਤੇ ਐਂ ਟੰਗਿਆ ਜਾਊਗਾ। ਜੇ ਥੱਲੇ ਧਰਨਾ ਥੱਲੇ ਧਰ ਸਕਦੇ ਆ। ਬਾਕੀ ਇੱਧਰ ਬਈ ਪਿੰਜਰੇ ਤਿਆਰ ਕਰੀ ਜਾਂਦਾ, ਆਹ ਟਰੇਆਂ ਤਿਆਰ ਕਰ ਰੱਖੀਆਂ ਨੇ ਬਈ ਲੰਬੀਆਂ, ਆਹ ਗੋਲ ਪਿੰਜਰੇ ਹੋ ਗਏ ਕਬੂਤਰ ਵਾਲੇ। ਸਾਰਾ ਸਮਾਨ ਹੀ ਬਣਾਉਂਦਾ ਬਈ, ਵਧੀਆ ਬਣਾਉਂਦਾ ਸਮਾਨ। ਬਾਕੀ ਤੁਹਾਨੂੰ ਪਤਾ ਹੀ ਆ, ਪਹਿਲਾਂ ਵੀ ਬਾਈ ਦੀ ਵੀਡੀਓ ਪਾਈ ਹੋਈ ਆ। ਆਹ ਨੰਬਰ ਤੇ ਕਾਲ ਕਰ ਲਿਓ ਬਈ, ਇੱਕ ਨੰਬਰ ਚੀਜ਼ ਬਣਾ ਕੇ ਦੇਊ ਬਾਈ। ਲੰਬੇ ਪਾ ਲਓ,
ਲੰਬੀ ਪਾ ਦੇ,
ਸੀਟਾਂ ਅੱਗੇ ਕਰਦੇ ਮਾੜੀਆਂ ਜੀਆਂ,
ਲੋੜ ਹੀ ਨਹੀਂ ਬਾਈ, ਦੋਨੇ ਇਕੱਠੇ ਪੈ ਜਾਣਗੇ ਇਹਦੇ ਉੱਤੇ ਪਾ।
ਸੀਟਾਂ ਦਾ ਫਿਰ ਵੀ ਅੱਗੇ ਕਰ।
ਸੀਟਾਂ ਕਰਦੇ ਮਾੜੀਆਂ ਜਿਹੀਆਂ ਅੱਗੇ ਕਰਦੇ, ਆਰਾਮ ਨਾਲ ਹੀ ਪੈ ਜਾਣਗੇ ਫਿਰ ਤਾਂ।
ਆ ਲੋਕ ਖੋਲ ਵੱਡੀ ਸੀਟ ਦਾ ਉਧਰੋਂ ਆਟੋ ਲੋਕ।
ਇਹ ਪੰਗੇ ਆ।
ਧਰੇ ਗਏ। ਉਹਦੇ ਢਾਂਗੀ ਨੇ ਸ਼ੀਸ਼ਾ ਤੋੜਤਾ, ਢਾਂਗੀ ਮਾੜੀ ਜਿਹੀ ਕਿਤੇ ਬਾਹਰ ਨਿਕਲ ਰਹੀ ਸੀ, ਇਹਨੇ ਡੱਗੀ ਬੰਦ ਕਰਤੀ, ਤੜਕ ਗਿਆ। ਆਈ ਟਵੰਟੀ ਦਾ ਸ਼ੀਸ਼ਾ ਸਾਰੀ ਗਿਆ। ਆਰਾਮ ਨਾਲ ਹੀ ਕਰੀ। ਆਪਾਂ ਆ ਗਏ ਬਈ ਘਰੇ, ਸਟੈਂਡ ਰੱਖਤੇ ਥੱਲੇ ਬਾਗਲ 'ਚ, ਕਿਉਂਕਿ ਬਈ ਜੋੜੇ ਆਪਾਂ ਚਾਰ ਪੰਜ ਦਿਨਾਂ ਤੱਕ ਲਾਵਾਂਗੇ। ਹੁਣ ਬਈ ਕਬੂਤਰ ਤੇ ਕਬੂਤਰੀਆਂ ਅੱਡ ਕਰਦੇ ਆ ਤਾਂ ਕਿ ਜੋੜੇ ਜਲਦੀ ਮਿਲ ਜਾਣ। ਲਓ ਬਈ ਦੇਖੋ, ਇੱਧਰ ਕਰਤੇ ਕਬੂਤਰ ਸਾਰੇ, ਆ ਸਾਰੇ ਕਬੂਤਰ ਨੇ, ਨਾਲੇ ਧਰਤੇ ਦਾਣੇ, ਤੇ ਉੱਧਰ ਕਰਤੀਆਂ ਕਬੂਤਰੀਆਂ। ਇੱਧਰ ਇੱਕ ਬੱਚਾ ਵੀ ਆ ਛੋਟਾ, ਉੱਧਰ ਬੈਠਾ, ਬੱਚੇ ਦਾ ਤਾਂ ਕੋਈ ਚੱਕਰ ਨਹੀਂ। ਚੋਗਾ ਦੇ ਦੂਗਾ ਕਬੂਤਰ ਬੱਚਾ ਉਹ ਆਪਣਾ ਬੱਚੇ ਨੂੰ ਕੱਲਾ। ਤੇ ਇੱਧਰ ਨੇ ਕਬੂਤਰੀਆਂ ਬਈ ਦੇਖੋ, ਇਹਨਾਂ ਨੂੰ ਵੀ ਧਰਤੇ ਦਾਣੇ। ਬਸ ਤਿੰਨ ਚਾਰ ਦਿਨ ਅੱਡ ਰੱਖਾਂਗੇ, ਉਸ ਤੋਂ ਬਾਅਦ ਲਾ ਕੇ ਸਟੈਂਡ ਛੱਡ ਦਾਂਗੇ ਜੋੜੇ। ਆ ਲਓ ਵੀ, ਆ ਬਣਾਤਾ ਚੈਨਲ ਜੱਸੀ ਹੋਰਾਂ ਦਾ, ਰਾਏਪੁਰ ਕਬੂਤਰ ਕਲੱਬ, ਰਾਏਪੁਰ ਕਬੂਤਰ ਕਲੱਬ। ਇਹਨੂੰ ਸਬਸਕ੍ਰਾਈਬ ਕਰ ਲਿਓ ਬਈ। ਤੇ ਜੱਸੀ ਹੋਰਾਂ ਦਾ ਪਹਿਲਾਂ ਕੋਈ ਚੈਨਲ ਨਹੀਂ ਸੀ, ਤੇ ਕਈ ਸਾਰੇ ਭਰਾ ਪੁੱਛਦੇ ਸੀ ਵੀ ਜੱਸੀ ਹੋਰਾਂ ਦਾ ਕਿਹੜਾ ਚੈਨਲ ਆ, ਤਾਂ ਬਈ ਇਹਨਾਂ ਦਾ ਨਵਾਂ ਚੈਨਲ ਬਣਾਤਾ ਰਾਏਪੁਰ ਕਬੂਤਰ ਕਲੱਬ। ਕਰ ਲਓ ਵੀ ਸਾਰੇ ਜਣੇ ਸਬਸਕ੍ਰਾਈਬ, ਇਹ ਤੇ ਵੀ ਵੀਡੀਓ ਆਇਆ ਕਰਨਗੀਆਂ।